Patiala ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ।
ਅੱਛਾ, ਕੀ ਅਹ, ਮੇਲੇ 'ਚ ਪਹਿਲਾਂ ਮੇਲੇ ਬਾਰੇ ਦੱਸੋ ਵੀ ਤੁਹਾਨੂੰ ਕਿਵੇਂ ਜਿਹਾ ਲੱਗਿਆ ਇੱਥੇ ਆ ਕੇ?
ਮੇਲਾ ਬਹੁਤ ਵਧੀਆ ਲੱਗਿਆ ਕਿ ਜਿੱਦਾਂ ਹੁਣ ਨਵੇਂ ਕਿਸਾਨਾਂ ਨੂੰ ਅਹ, ਨਵੀਂ ਜਾਣਕਾਰੀ ਮਿਲਦੀ ਆ। ਆਪਾਂ ਪੁਰਾਣਾ ਜੇ ਆਪਾਂ ਪੁਰਾਣਾ ਸਟਾਈਲ ਲੈ ਕੇ ਚੱਲਾਂਗੇ, ਫਿਰ ਆਪਾਂ ਕਾਮਯਾਬ ਨਹੀਂ ਹੋ ਸਕਦੇ।
ਹੂੰ
ਸਮੇਂ ਦੇ ਨਾਲ ਸਾਨੂੰ ਬਦਲਣਾ ਪੈਣਾ। ਉਹ ਹਰੇਕ ਨਵੀਂ ਜਿਹੜੀ ਤਕਨੀਕ ਆ, ਉਹ ਮਿਲਦੀ ਦੇਖਣ ਨੂੰ ਮਿਲਦੀ ਹੈ ਤੇ ਉਹਦੇ ਹਿਸਾਬ ਨਾਲ ਚੱਲਣਾ ਚਾਹੀਦਾ।
ਜੀ, ਤੁਸੀਂ ਕਾਹਦੀ ਖੇਤੀ ਕਰਦੇ ਹੋ? ਕੀ ਕੀ ਡੇਅਰੀ ਦੀ ਗੱਲ ਕਰੀਏ ਆਪਾਂ, ਕਿਹੜੇ ਕਿਹੜੇ ਪ੍ਰੋਡਕਟ ਤੁਸੀਂ ਕਰਦੇ?
ਨਹੀਂ, ਮੈਂ ਡੇਅਰੀ ਫਾਰਮਿੰਗ ਵੀ ਹੈਗੀ ਮੇਰੇ ਕੋਲ ਛੋਟੀ ਜਿਹੀ ਪੰਦਰਾਂ ਵੀਹ ਮੱਝਾਂ ਦੀ, ਤੇ ਉਹਦੇ ਨਾਲ ਮੈਂ ਖੇਤੀ ਕਰਦਾ ਵੀਹ ਕੁ ਏਕੜ ਦੀ।
ਅੱਛਾ। ਹੂੰ ਹੂੰ
ਉਹ ਚ ਕਣਕ, ਝੋਨਾ, ਸਰਸੋਂ ਵੀ ਲਾਈਦੀ ਹੈ ਤੇ ਪੰਜਾਬ ਦੇ ਖਾਣ ਵਾਸਤੇ ਦਾਲਾਂ ਵਗੈਰਾ ਲਾਈਦੀਆਂ।
ਹੂੰ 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 ਅੱਛਾ ਅੱਛਾ, ਤੇ ਕੀ ਕੀ ਕਰਦੇ ਹੋ ਤੁਸੀਂ?
ਕਿਵੇਂ ਮਤਲਬ?
ਮਤਲਬ ਜਿਹੜੀ ਕਾ- ਖੇਤੀ ਕਰੀ ਹੈ, ਵਿਗਿਆਨਿਕ ਢੰਗ ਨਾਲ ਕਰਦੇ ਹੋ? ਇੱਥੇ ਸਲਾਹ ਲੈਂਦੇ ਹੋ ਵਿਗਿਆਨਿਕਾਂ ਦੀ?
ਹਾਂ, ਨਹੀਂ, ਉਹ ਤਾਂ ਸਾਰਾ ਇਹਨਾਂ ਦਾ ਸਿਸਟਮ ਨਾਲ ਚੱਲਦਾ ਨਾ, ਜੋ ਯੂਨੀਵਰਸਿਟੀ ਜਾਂ ਜੋ ਵੀ ਮਤਲਬ ਫਾਰਮਰ ਰਿਕਮੈਂਡ ਕਰਦੀ, ਉਹਦੇ ਹਿਸਾਬ ਨਾਲ ਚੱਲਦਾ।
ਰਿਕਮੈਂਡ ਕਰਦੇ ਆ
ਜਿਹੜੀ ਡੇਅਰੀ ਫਾਰਮਿੰਗ, ਉਹ ਅਸੀਂ ਕੋਈ ਨਾ ਕੋਈ ਜਿੱਦਾਂ ਆਪਦਾ ਪੇਂਡੂ ਦਿਮਾਗ ਹੁੰਦਾ, ਉਹਦੇ ਹਿਸਾਬ ਨਾਲ ਕਰੀ ਜਾਂਦੇ ਹਾਂ, ਕਿਉਂਕਿ ਅਸੀਂ ਬਜ਼ਾਰੀ ਚੀਜ਼ ਨਹੀਂ ਪਾਉਂਦੇ।
ਜੀ। ਅੱਛਾ,
ਅਸੀਂ ਦੇਸੀ ਵੰਡ ਬਣਾਉਂਦੇ ਹਾਂ ਆਪਦਾ, ਉਹੀ ਪਾਉਂਦੇ ਹਾਂ। ਤੇ ਜਿੱਦਾਂ ਲੋਕ ਕੈਲਸ਼ੀਅਮ ਆ, ਅਸੀਂ ਕੈਲਸ਼ੀਅਮ ਨਹੀਂ ਪਾਉਂਦੇ, ਸਰੋਂ ਦਾ ਤੇਲ ਪਾਉਂਦੇ ਹਾਂ। ਸਰੋਂ ਸਾਡੀ ਘਰ ਦੀ ਹੈ, ਖਲ ਸਾਡੀ ਘਰ ਦੀ ਹੋ ਜਾਂਦੀ ਹੈ। ਉਹ 'ਚ ਕਣਕ, ਝੋਨਾ, ਮੱਕੀ ਸਾਡੀ ਘਰ ਦੀ, ਉਹ ਦਾਣਾ ਪਾ ਲਈਦਾ। ਫਿਰ ਫਿਰ ਕੁਛ ਬਾਜ਼ਾਰੋਂ ਪਾ ਲਈ, ਮੰਨ ਲਓ ਵੜੇਵੇਂ ਦੀ ਖਲ ਪਾ ਲਈ, ਛੋਲਿਆਂ ਦਾ ਛਿਲਕਾ ਪਾ ਲਿਆ, ਸੋਇਆਬੀਨ ਦਾ, ਉਹ ਮਿਕਸ ਕਰਕੇ ਅਸੀਂ ਉਹੀ ਪਾਉਂਦੇ ਹਾਂ।
ਤੁਸੀਂ ਬਾਜ਼ਾਰੋਂ ਉਹ ਨਹੀਂ ਲੈਂਦੇ ਮਤਲਬ?
ਨਾ, ਕੁਛ ਨਹੀਂ ਲਈਦਾ ਬਾਜ਼ਾਰੋਂ ਚੀਜ਼, ਖੁਦ ਹੀ ਬਣਾਉਣਾ, ਖੁਦ ਹੀ ਪਾਉਣਾ।
ਅੱਛਾ, ਜਿਹੜੀ ਆਪਣੀ ਵੰਡ ਆ ਉਹ ਖੁਦ ਹੀ ਬਣਾਉਂਦੇ ਹੋ, ਤੇ ਉਹ ਬਣਾਉਣ ਦਾ ਕਿਤੇ ਟ੍ਰੇਨਿੰਗ ਲਿੱਤੀ ਹੈ, ਸਿੱਖਿਆ ਤੁਸੀਂ?
ਨਹੀਂ, ਉਹ ਤਾਂ ਇੱਥੇ ਆਮ ਹੀ ਬੁੱਕਸ 'ਚ ਆਉਂਦਾ, ਜਿੱਦਾਂ ਆਪਾਂ ਯੂਨੀਵਰਸਿਟੀ ਦਾ ਬੁੱਕ ਪੜ੍ਹਦੇ ਉਹਦੇ ਵਿੱਚ ਕਿੰਨੀ ਕਿੰਨੀ ਮਾਤਰਾ ਚਾਹੀਦੀ ਹੈ।
ਹੂੰ ਹੂੰ
ਉਹਦਾ ਤਾਂ ਕੋਈ ਬਹੁਤਾ ਇਸ਼ੂ ਨਹੀਂਗਾ, ਕੋਈ ਥੋੜੀ ਬਹੁਤ ਵੱਧ ਘੱਟ ਵੀ ਜਾਵੇ ਕੋਈ ਚੱਕਰ ਨਹੀਂਗਾ।
ਕੋਈ ਚੱਕਰ ਹੀ ਨਹੀਂ ਹੈਗਾ, ਕਿਉਂਕਿ ਆਪਣੇ ਪ- ਆਪਣੇ ਡੰਗਰ ਦੇ ਉਹਦੇ ਚ ਜਾਣੀ ਆ ਜੀ।
ਹਾਂ, ਜੋ ਉਹਦੇ ਵਿੱਚ ਬਸ ਬਸ ਡੰਗਰ ਨੇ ਖਾਣੀ ਹੈ। ਕੋਈ ਕਈ ਵਾਰ ਕੋਈ ਖਲ ਵੱਧ ਗਈ, ਕਈ ਵਾਰ ਕੁਛ ਤੇਲ ਵੱਧ ਗਿਆ, ਕੋਈ ਮਸਲਾ ਨਹੀਂਗਾ, ਦਾਣਾ ਵੱਧ ਗਿਆ।
ਦਾਣਾ ਵਧ ਗਿਆ ਜ਼ਿਆਦਾ।
ਸਿਰਫ ਉਹਦੇ ਵਿੱਚ ਮਿੱਠਾ ਸੋਡਾ ਜ਼ਰੂਰ ਪਾਓ,
ਅੱਛਾ, ਉਹਦਾ ਕੀ ਫਾਇਦਾ ਹੁੰਦਾ?
ਉਹਦੇ ਨਾਲ ਫਿਰ ਉਹਦੀ ਪਾਚਨ ਸ਼ਕਤੀ ਥੋੜੀ ਪਸ਼ੂ ਦੀ ਜਿਹੜੀ ਤੇਜ਼ ਹੋ ਜਾਂਦੀ ਹੈ। ਜੇ ਕੋਈ ਮਾੜੀ ਮੋਟੀ ਚੀਜ਼ ਜਾਂਦੀ, ਉਹ ਫਿਰ ਪਚ ਕੇ ਤੇ
ਫਾਰੇ ਫੂਰੇ ਦੀ ਵੀ ਦਿੱਕਤ ਨਹੀਂ ਰਹਿੰਦੀ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੁੰਦੀ ਉਹਦੇ 'ਚ।
ਪਰ ਕੁਛ ਨਹੀਂ ਆਉਂਦਾ, ਕੁਛ ਨਹੀਂ ਆਉਂਦਾ।
ਤੇ ਜ- ਜਿਹੜੇ ਹੁਣ ਦ- ਦੁੱਧ ਦੀ ਗੱਲ ਕਰੀਏ ਤਾਂ ਉਹ ਤੁਸੀਂ ਆਪਣਾ ਰੱਖਦੇ ਹੋ, ਵੇਚਦੇ ਹੋ?
ਨਹੀਂ, ਦੁੱਧ ਵੇਚੀਦਾ ਹੈ, ਘਰ ਦਾ ਰੱਖ ਕੇ ਬਾਕੀ ਅਸੀਂ ਪਿੰਡ ਵੇਚ ਦਿੰਦੇ ਹਾਂ।
ਅੱਛਾ, ਪ੍ਰੋਸੈਸਿੰਗ ਨਹੀਂ ਕਰਦੇ, ਜਿਵੇਂ ਵੈਲਿਊ ਐਡੀਸ਼ਨ ਦੀ ਗੱਲ ਕੀਤੀ ਚੱਲ ਰਹੀ ਹੈ
ਨਹੀਂ ਨਹੀਂ, ਉਹ ਨਹੀਂ, ਆਪਣਾ ਓਡਾ ਵੱਡੇ ਲੈਵਲ ਤੇ ਕੰਮ ਨਹੀਂਗਾ। ਆਪਣਾ ਜਿੱਦਾਂ ਪਿੰਡਾਂ 'ਚ ਪੰਜ ਸੱਤ ਘਰ ਆ, ਉਹਨਾਂ ਦੇ ਘਰਾਂ 'ਚ ਲੱਗ ਜਾਂਦਾ ਦੁੱਧ।
ਜੀ।
ਹਾਂਜੀ, ਨਹੀਂ, ਕੋਈ ਦਿੱਕਤ ਨਹੀਂ ਹੈਗੀ।
ਅੱਛਾ, ਮਤਲਬ ਕੋਈ ਦਿੱਕਤ ਨਹੀਂ ਹੈਗੀ ਕਿਸੇ ਤਰ੍ਹਾਂ। ਤੇ ਕੀ ਤੁਸੀਂ ਸੁਨੇਹਾ ਦੇਣਾ ਚਾਹੋਗੇ ਸਾਡੇ ਕਿਸਾਨ ਵੀਰਾਂ ਨੂੰ?
ਸੁਨੇਹਾ ਇਹੀ ਆ ਵੀ ਥੋੜੀ ਜਿਹੀ ਬਾਂਹ ਸਰਕਾਰ ਵੀ ਫੜੇ, ਜਿੱਦਾਂ ਸਰਕਾਰ ਨੇ ਕਿਸਾਨ ਨੂੰ ਬਿਲਕੁਲ ਹੀ ਛੱਡ ਦਿੱਤਾ ਕਿ ਕੋਈ ਸਹੂਲਤ ਨਹੀਂ ਹੈਗੀ।
ਹੂੰ।
ਜੇ ਆਪਾਂ ਡੇਅਰੀ ਵਿਭਾਗ 'ਚ ਵੇਖੀਏ, ਇੱਕੋ ਕੰਮ ਕਰਨ ਵਾਲਾ, ਜੇ ਨਕਲੀ ਦੁੱਧ ਬੰਦ ਕਰ ਦਿਓ, ਉਹਦੇ 'ਚ ਮੁਨਾਫਾ ਸਾਨੂੰ ਵੀ ਹੋਊਗਾ, ਕੋਈ ਦਸ ਪੰਦਰਾਂ ਰੁਪਏ ਸਾਡਾ ਰੇਟ ਵਾਧੂਗਾ ਤੇ ਲੈਣ ਵਾਲੇ ਨੂੰ ਮੁਨਾਫਾ ਹੋਊਗਾ ਵੀ ਪਿਓਰ ਦੁੱਧ ਮਿਲ ਜੂਗਾ।
ਹਾਂ, ਤੇ ਕੰਜ਼ਿਊਮਰ ਨੂੰ ਮਿਲੂਗਾ।
ਹਾਂਜੀ, ਹੁਣ ਉਹ ਲੈ ਰਿਹਾ ਅੱਸੀ ਰੁਪਏ ਸ਼ਹਿਰ ਦਾ, ਲੁਧਿਆਣੇ ਦਾ ਮੇਰੇ ਹਿਸਾਬ ਨਾਲ ਅੱਸੀ ਰੁਪਏ ਦੁੱਧ ਆ, ਪਰ ਉਹ ਮਿਲ ਸਾਰਾ ਜਾਲੀ ਰਿਹਾ। ਬਾਜ਼ਾਰੋਂ ਪਨੀਰ ਲੈ ਰਿਹਾ, ਜਾਲੀ ਮਿਲ ਰਿਹਾ। ਹੁਣ ਜਦੋਂ ਅਸੀਂ ਦੇਵਾਂਗੇ, ਘਰ ਦਾ ਹੀ ਦੇਵਾਂਗੇ ਨਾ, ਉਹ ਵਧੀਆ ਮਿਲੂਗਾ, ਖਾਣ ਵਾਲਾ ਵੀ ਖੁਸ਼ ਤੇ ਸਾਡਾ ਵੀ ਕੋਈ ਚਾਰ ਪੈਸੇ ਮੁਨਾਫਾ ਹੋ ਜਾਊਗਾ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ।
ਸਤਿ ਸ਼੍ਰੀ ਅਕਾਲ।